ਜੇ ਕਿਸੇ ਵੀਰ ਨੇ ਕੱਪੜਿਆਂ ਦਾ ਕੰਮ ਸ਼ੁਰੂ ਕਰਨਾ ਨਾ, ਤਾਂ ਆਹ ਵੀਡੀਓ ਬਹੁਤ ਜ਼ਰੂਰੀ ਆ ਤੁਹਾਡੇ ਵਾਸਤੇ ਦੇਖਣੀ। ਯਾਰ ਹੈਰਾਨ ਹੋ ਜਾਓਗੇ ਵੀ ਇੰਨੇ ਪੈਸੇ ਕਮਾ ਸਕਦਾ ਬੰਦਾ ਕੱਪੜੇ ਵਾਲੇ ਕੰਮ 'ਚ ਹੀ। ਬਈ ਆਹ ਜਿਵੇਂ ਆਪਾਂ ਪੀਸ ਦੀ ਗੱਲ ਕਰੀਏ, ਕਿੰਨੇ ਦਾ ਪੀਸ?
अस्सी रुपए का पीस पड़ेगा मात्र आपको, और आराम से मार्केट में सेल होता है सर ये चार सौ, पाँच सौ, छह सौ रुपए तक का।
ਅੱਸੀ ਰੁਪਏ ਦਾ।
क्वालिटी देखो ना आप माल ये देखो
ਚੱਕ। ਇਹ ਇਹ ਇੱਕ ਚੀਜ਼ ਹੋਰ ਆ ਕਿ ਕਿੰਨੇ ਕਿਲੋ ਦਾ ਬੰਡਲ ਹੁੰਦਾ ਹੈ?
जी, अस्सी किलो का बंडल होता है पूरा।
ਆਹ ਬੰਡਲ ਖੋਲਿਆ ਹੋਇਆ, ਇਹਦੇ ਵਿੱਚ ਤੁਸੀਂ ਐਂ ਚੈੱਕ ਕਰ ਲਓ ਵੀ ਕਿਹੜੇ ਕਿਹੜੇ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ, ਹਰ ਤਰੀਕੇ ਦੇ ਸਾਈਜ਼ ਮਿਲ ਜਾਣਗੇ।
हाँ देखो बंडल के अंदर से ऐसे निकलेगा
ਇਹ ਇਹ ਕਿਵੇਂ ਵਿਕੂ ਫਿਰ?
सर जी। इसका जुगाड़ ये रहा, देखो ये रही, ये प्रेस होती है, प्रेस होने के बाद पन्नी के अंदर पैक हो जाता है इस तरीके से।
ਅੱਛਾ, ਇਹ ਇਹ ਮੰਨ ਕੇ ਚੱਲ ਤੁਹਾਨੂੰ ਇਹੋ ਜਿਹਾ ਪੀਸ ਕਰਕੇ ਦੇ ਦੇਣਗੇ ਬਈ।
देखो ये देखो,
ਫੜਿਓ ਇੱਕ ਪਾਸੋਂ, ਆਹ ਦੇਖ ਯਾਰ, ਕਿਆ ਬਾਤ ਹੈ।
ये देखो टैग लगा के ऐसे हो जाएगा, प्रेस हो गया। ये देखो अस्सी रुपए का ओनली।
ਕਿੰਨੇ ਦਾ ਪੀਸ ਪਿਆ ਹੋਊ ਬਈ ਇਹ? ਅੱਸੀ ਰੁਪਈਏ ਦਾ ਪੀਸ ਆ। ਪ੍ਰੈਸ ਕਰੀ ਦੇ ਲਿਫਾਫੇ 'ਚ ਪਈ ਦੇ ਕਿੰਨੇ ਪੈਸੇ ਲੈ ਲਓ?
जी जी पाँच से छह रुपए मात्र।
ਸਿਰਫ ਪੰਜ ਤੋਂ ਛੇ ਰੁਪਈਏ ਇੱਕ ਪੀਸ ਮਗਰ।
जी
ਐ ਲਾ ਲਓ ਵੀ ਪਚਾਸੀ ਰੁਪਏ ਦਾ ਪੀਸ ਪੈ ਗਿਆ ਤੇ ਬਈ ਵਿਕੂ ਹੈ ਤੁਹਾਡਾ ਹਜ਼ਾਰ ਰੁਪਏ ਦਾ, ਨੌ ਸੌ ਦਾ, ਜਮਾ ਹੱਸ ਕੇ ਵਿਕੂ ਬਈ।
जी
ਅੱਛਾ, ਪਹਿਲਾਂ ਇੱਥੋਂ ਪੀਸ ਚੱਕਿਆ, ਆਹ ਕਰਤੀ ਪ੍ਰੈਸ, ਉਦੋਂ ਬਾਅਦ ਚ ਪਾਤਾ ਲਿਫਾਫੇ ਦੇ ਵਿੱਚ।
बिल्कुल बिक जाएगा भाई। जी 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 हाँ ये देखो, ये रहा सारा माल।
ਅੱਛਾ, ਆਹ ਪਿਆ ਸਮਾਨ, ਇਹ ਆਹ ਪਿਆ ਸਾਰਾ ਮਟੀਰੀਅਲ। ਇਹ ਆਹ ਚੈੱਕ ਕਰੋ, ਇਹ ਆਹ ਲੈ, ਇਹ ਦਿਖਾ ਦੇ ਮਤਲਬ, ਆਹ ਦੇਖ ਡਿਜ਼ਾਈਨ ਚੈੱਕ ਕਰੋ ਬਈ, ਕੱਲਾ ਕੱਲਾ ਡਿਜ਼ਾਈਨ ਘੈਂਟ, ਇੱਕ ਤੋਂ ਇੱਕ ਡਿਜ਼ਾਈਨ ਪਿਆ ਬਈ।
ये देखो वीरे, ये देखो एक से बढ़ के एक डिजाइन।
ਕਿੰਨੇ ਕ ਪੈਸੇ ਲੱਗਣਗੇ ਜੇ ਕਿਸੇ ਵੀਰ ਨੇ ਕੰਮ ਸ਼ੁਰੂ ਕਰਨਾ ਹੋਵੇ?
ओनली दस से पंद्रह हजार रुपए में काम शुरू करा देंगे भाई।
ਸਿਰਫ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਲੱਗੂ।
जी बिल्कुल
ਜੇ ਕਿਸੇ ਵੀਰ ਨੇ ਕੰਮ ਸ਼ੁਰੂ ਕਰਨਾ ਹੋਵੇ ਬਾਈ ਜੀ, ਕਿੰਨੇ ਕੁ ਪ੍ਰੋਫਿਟ ਕਰ ਲੂ ਤੁਹਾਡੇ ਹਿਸਾਬ ਨਾਲ?
भाई, ट्रिपल का प्रॉफिट। अगर एक पीस आपको यहाँ अस्सी रुपए का पड़ रहा है तो आराम से आप साढ़े चार सौ, पाँच सौ, छह सौ रुपए तक का आराम से सेल होगा।
ਇੱਕ
आप लगा सकते हो कितना प्रॉफिट आपको।
ਹਾਂ, ਇੱਕ ਪੀਸ ਮਗਰ ਤਿੰਨ ਸੌ ਚਾਰ ਸੌ, ਜੇ ਤੁਸੀਂ ਹੋਲਸੇਲ ਰੇਟ ਦੇ ਵਿੱਚ ਵੇਚੋਗੇ ਨਾ, ਘੱਟੋ ਘੱਟ ਇੱਕ ਪੀਸ ਚੋਂ ਇੰਨੇ ਪੈਸੇ ਬਚਾ ਸਕਦੇ ਹੋ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਮਹੀਨੇ ਦੇ ਵਿੱਚ ਤੁਸੀਂ ਕਿੰਨੇ ਪੈਸੇ ਕਮਾਓਗੇ ਸਿਰਫ ਪੰਦਰਾਂ ਹਜ਼ਾਰ ਰੁਪਿਆ ਲਾ ਕੇ। ਬਾਈ ਜੀ, ਕਿਹੜੇ ਪਿੰਡ ਸ਼ਹਿਰ 'ਤੇ ਖੜੇ ਆ ਜੀ?
पानीपत में रहे, Barsat road, Noorwala, Naira petrol pump के पास।
ਬਾਕੀ ਜਾਣਕਾਰੀ ਜਿਹੜੀ ਵੀ ਲੈਣੀ ਆ ਤੁਸੀਂ ਇਹਨਾਂ ਤੋਂ ਕਾਲ ਕਰਕੇ ਲੈਣੀ ਆ, ਵਿਜ਼ਿਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀ ਭਰਾਵਾਂ ਤੱਕ।